ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪਹਿਲਾ ਘਰ ਪਹਿਲਾ ਅਸ਼ਟਪਦੀਆ ਚੌਤੁਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ।
ਹਾਂਜੀ, ਪੜਾਓ ਪਾਠ ਉਚਾਰਨ ਕਰਨਾ ਹੈ, ਭਾਰਾ ਬੋਲਣਾ, ਪੜੋ ਨਹੀਂ ਕਹਿਣਾ। ਦੁਬਿਧਾ ਨਾ ਪੜੋ ਹੋਰ ਨਾ ਪੂਜੋ।
ਦੁਬਿਧਾ ਨਾ ਪੜੋ ਹੋ ਹਰ ਬਿਨ ਹੋਰ ਨਾ ਪੂਜੋ। ਮੜੈ ਮਸਾਨ ਨਾ ਜਾਈ ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ। ਤ੍ਰਿਸ਼ਨਾ ਨਾਮ ਬੁਝਾ ਬੁਝਾਈ।
ਜੀ ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਇੱਥੇ ਵਿਸਰਾਮ। ਤ੍ਰਿਸ਼ਨਾ ਨਾਮ ਬੁਝਾਈ, ਤ੍ਰਿਸ਼ਨਾ ਪਦ ਤੇ ਯਮਕ ਹੈ।
ਘਰ ਭੀਤਰ ਘਰ ਗੁਰੂ ਦਿਖਾਇਆ ਸਹਿਜ ਰਤੇ ਮਨ ਭਾਈ। ਤੂੰ ਆਪੇ ਦਾਨਾ ਆਪੇ ਬੀਨਾ ਤੂੰ ਦੇਵਹਿ ਮਤ ਸਾਈ।
ਮਤ ਪਦ ਤੇ ਠਮਕ ਲਾ ਦੇਣੀ ਹੈ। ਤੂੰ ਦੇਵਹਿ ਮਤ ਸਾਈ।
ਮਨ ਬੈਰਾਗ ਰਤੋ ਬੈਰਾਗੀ।
ਮਨ ਬੈਰਾਗ ਰਤਉ ਬੈਰਾਗੀ।
ਮਨ ਬੈਰਾਗ ਰਤੋ ਬੈਰਾਗੀ। ਸ਼ਬਦ ਮਨ ਵਿਦਿਆ ਮੇਰੀ ਮਾਈ।
ਸ਼ਬਦ ਸ਼ਬਦ ਮਨ ਵਿਦਿਆ ਮੇਰੀ ਮਾਈ।
ਸ਼ਬਦ ਮਨ ਵਿਦਿਆ ਮੇਰੀ ਮਾਈ। ਅੰਤਰ ਜੋਤ ਨਿਰੰਤਰ ਬਾਣੀ ਸਾਚੇ ਸਾਹਿਬ ਸਿਉ ਲਿਵ ਲਾਈ। ਰਹਾਉ। ਅਸੰਖ ਬੈਰਾਗੀ ਕਹੈ ਬੈਰਾਗ ਸੋ ਬੈਰਾਗੀ ਜੇ ਖਸਮੈ ਭਾਵੈ। ਹਿਰਦੈ ਸ਼ਬਦ ਸਦਾ ਭੈ ਰਚਿਆ ਗੁਰ ਕੀ ਕਾਰ ਕਮਾਵੈ। ਏਕੋ ਚੇਤੈ ਮਨੁਆ ਨਾ ਡੋਲੈ ਧਾਵਤ ਵਰਜ ਰਹਾਵੈ। ਸਹਜੇ ਮਾਤਾ ਸਦਾ ਰੰਗ ਰਾਤਾ ਸਾਚੇ ਕੇ ਗੁਣ ਗਾਵੈ। ਮਨੁਆ ਪੌਣ ਬਿੰਦ ਸੁਖ ਵਾਸੀ ਨਾਮ ਵਸੈ ਸੁਖ ਭਾਈ। ਜਿਹਬਾ ਨੇਤਰ ਸੂਤਰ ਸਚ ਰਾਤੇ।
ਜਿਹਬਾ ਨੇਤਰ ਸੂਤਰ, ਇੱਥੇ ਠਮਕ ਲਾ ਦੇਣੀ ਹੈ। ਸੱਚ ਰਾਤੇ।
ਜਿਹਬਾ ਨੇਤਰ ਸੂਤਰ ਸਚ ਰਾਤੇ। ਜਾ
ਜਿਹਵਾ ਯਾਨੀ ਜਿਹਵਾ ਰਸਨਾ ਅੱਖਾਂ ਅਤੇ ਕੰਨ ਸੱਚ ਰਾਤੇ।
ਜਾਲ ਬੂਝੀ ਤੁਜਹਿ ਬੁਝਾ ਜਾਲ ਬੂਝੀ ਤੁਜਹਿ ਬੁਝਾਈ।
ਇਹ ਪੋਲੇ ਹੀ ਪਦ ਬੋਲਨੇ ਹਨ। ਜਲ ਬੂਝੀ ਤੁਝੈ ਬੁਝਾਈ।
ਆਸ ਨਿਰਾਸ ਰਹੈ ਬੈਰਾਗੀ ਨਿਜ ਘਰ ਤਾੜੀ ਲਾਈ। ਭਿਖਿਆ ਨਾਮ ਰੱਜੇ ਸੰਤੋਖੀ ਅੰਮ੍ਰਿਤ ਸਹਿਜ ਪੀਆਈ। ਦੁਬਿਧਾ ਵਿੱਚ ਬੈਰਾਗ ਨਾ ਹੋਵੀ, ਜਬ ਲਗ ਦੂਜੀ ਰਾਈ। ਸਭ ਜਗ ਤੇਰਾ ਤੂੰ ਏਕੋ ਦਾਤਾ, ਅਵਰ ਨ ਦੂਜਾ ਭਾਈ। ਮਨ ਮੁਖ ਜੰਤ ਦੁਖ ਸਦਾ ਨਿਵਾਸੀ, ਮਨ ਮੁਖ ਜੰਤ ਦੁਖ ਸਦਾ ਨਿਵਾਸੀ, ਗੁਰਮੁਖ ਦੇ ਵਡਿਆਈ। ਅਪਰ ਅਪਾਰ ਅਗੰਮ ਅਗੋਚਰ, ਕਹਿਣਾ ਕੀਮ ਨ ਪਾਈ। ਸੁਨ ਸਮਾਦ ਮਹਾ ਪਰਮਾਰਥ, ਤੀਨ ਭਾਵਨ ਪਤ ਨਾਮੰ। ਮਸਤਕ ਲੇਖ ਜੀਆ ਜਗ ਜੋਨੀ, ਸਿਰ ਸਿਰ ਲੇਖ ਸਹਾਮੰ।
ਸਹਾਮੰ ਤੇ ਨਾਮੰ ਥੋੜੇ ਜਿਹੇ ਕੱਸ ਕੇ ਪਦ ਉਚਾਰਨ ਕਰਨੇ ਹਨ।
ਕਰਮ ਸੁਕਰਮ ਕਰਾਏ ਆਪੇ, ਆਪੇ ਭਗਤ ਦ੍ਰਿੜਾਮੰ।
ਸੁਕਰਮ ਪਾਠ ਇਕੱਠਾ ਹੀ ਹੈ।
ਕਰਮ ਸੁਕਰਮ ਕਰਾਏ ਆਪੇ, ਆਪੇ ਭਗਤ ਦ੍ਰਿੜਾਮੰ। ਮਨ ਮੁਖ ਝੂਠ ਲਹੈ ਭੈ ਮਾਨੰ, ਆਪੇ ਗਿਆਨ ਅਗਾਮੰ।
ਇਸੇ ਤਰ੍ਹਾਂ ਇਹ ਪਾਠ ਉਚਾਰਨ ਕਰਨਾ ਹੈ ਵੱਖਰਾ ਹੀ। ਮਨ ਮੁਖ ਝੂਠ ਲਹੈ, ਇੱਥੇ ਠਮਕ, ਭੈ ਮਾਨੰ, ਇੱਥੇ ਵਿਸਰਾਮ ਹੈ। ਆਪੇ ਗਿਆਨ ਅਗਾਮੰ, ਮਨਮੁਖ ਨਹੀਂ ਕਹਿਣਾ ਹੈ, ਵੱਖਰਾ ਪਾਠ ਹੈ।
ਜਿਨ ਚਾਖਿਆ ਸੇਈ ਸਾਧ ਜਾਣਨ, ਜਿਉ ਗੁੰਗੇ ਮਿਠਿਆਈ।
ਹਾਂਜੀ, ਮਠਿਆਈ ਉਚਾਰਨ ਕਰਨਾ ਹੈ। ਕਈ ਅਣਜਾਣ ਮਠਿਆਈ ਕਹਿ ਦਿੰਦੇ ਨੇ। ਦੋਵੇਂ ਸਿਹਾਰੀਆਂ ਜਿਹੜੀਆਂ ਨੇ, ਮੰਮੇ ਦੇ ਵੀ ਸਿਹਾਰੀ ਹੈ, ਠੱਠੇ ਦੇ ਵੀ ਹੈ, ਮਠਿਆਈ।
ਅਕਥੈ ਕਾ ਕਿਆ ਕਥੀਐ ਭਾਈ।
ਹਾਂ, ਥੋੜਾ ਜਿਹਾ ਕੱਸ ਕੇ, ਅਕਥੈ ਕਾ ਕਿਆ ਕਥੀਐ ਭਾਈ।
ਅਕਥੈ ਕਾ ਕਿਆ ਕਥੀਐ ਭਾਈ।
ਇਹ ਪਦ ਨਾ ਚਾਲ ਅਨੁਸਾਰ ਕਿਤੇ ਕੱਸ ਕੇ ਬੋਲੇ ਜਾਂਦੇ ਨੇ। ਅਕਥੈ ਕਾ ਕਿਆ ਕਥੀਐ ਭਾਈ।
ਅਕਥੈ ਕਾ ਕਿਆ ਕਥੀਐ ਭਾਈ, ਚਾਲਹੁ ਸਦਾ ਰਜਾਈ। ਗੁਰਦਾਤਾ ਮੇਲੇ ਤਾ ਮਤ ਹੋਵੈ, ਨਿਗੁਰੇ ਮਤ ਨਾ ਕਾਈ।
ਹਾਂਜੀ, ਨਿਗੁਰੇ ਇੱਥੇ ਯਮਕ ਲਾ ਦੇਣੀ ਹੈ, ਮਤ ਨਾ ਕਾਈ।
ਜਿਉ ਚਲਾਏ ਤਿਉ ਚਾਲਹਿ ਭਾਈ, ਹੋਰ ਕਿਆ ਕੋ ਕਰੇ ਚਤੁਰਾਈ। ਇਕ ਭਰਮ ਭੁਲਾਏ ਇਕ ਭਗਤੀ ਰਾਤੇ, ਤੇਰਾ ਖੇਲ ਅਪਾਰਾ। ਜਿਤ ਤੁਧ ਲਾਏ ਤੇਹਾ ਫਲ ਪਾਇਆ, ਤੂੰ ਹੁਕਮ ਚਲਾਵਣ ਹਾਰਾ। ਸੇਵਾ ਕਰੀ ਜੇ ਕਿਛ ਹੋਵੈ ਆਪਣਾ, ਜੀਉ ਪਿੰਡ ਤੁਮਾਰਾ।
ਇਹ ਵਿਸਰਾਮ ਇਸੇ ਤਰ੍ਹਾਂ ਧਿਆਨ ਨਾਲ ਲਾਉਣਾ ਹੈ। ਸੇਵਾ ਕਰੀ, ਇੱਥੇ ਠਮਕ, ਜੇ ਕਿਛ ਹੋਵੈ ਆਪਣਾ, ਇੱਥੇ ਵਿਸਰਾਮ ਲਾਉਣਾ ਹੈ। ਜੀਉ ਪਿੰਡ ਤੁਮਾਰਾ।
ਸਤਿਗੁਰ ਮਿਲਿਆ ਕਿਰਪਾ ਕੀਨੀ, ਅੰਮ੍ਰਿਤ ਨਾਮ ਆਧਾਰਾ।
ਅੰਮ੍ਰਿਤ ਨਾਮ ਆਧਾਰਾ।
ਸਤਿਗੁਰ ਮਿਲਿਆ ਕਿਰਪਾ ਕੀਨੀ, ਅੰਮ੍ਰਿਤ ਨਾਮ ਆਧਾਰਾ। ਗਗਨ ਅੰਤਰ ਵਾਸਿਆ ਗੁਣ ਪ੍ਰਗਾਸਿਆ, ਗੁਣ ਮਹਿ ਗਿਆਨ ਧਿਆਨੰ। ਨਾਮ ਮਨ ਭਾਵੈ ਕਹੈ ਕਹਾਵੈ ਤਤੋ ਤਤ ਵਖਾਨੰ। ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸਬਦੈ ਜਗ ਬੌਰਾਨੰ।
ਸ਼ਬਦ ਗੁਰ ਪੀਰਾ ਗਹਿਰ ਗੰਭੀਰਾ ਬਿਨ ਸ਼ਬਦੈ ਜਗ ਬੌਰਾਨੰ।
ਪੂਰਾ ਬੈਰਾਗੀ ਸਹਿਜ ਸੁਭਾਗੀ ਸਚ ਨਾਨਕ ਮਨ ਮਾਨੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।